ਅੰਕਲ ਕੋਲ ਤੇ ਜੋੜਿਆਂ ਤੇ ਤਲੇ ਲਵਾਉਣ ਦੇ ਲਈ। ਤੇ ਤਲੇ ਆਪਣੇ ਜਿਹੜੇ ਜੋੜਿਆਂ ਦੇ ਬਹੁਤ ਜ਼ਿਆਦਾ ਖਰਾਬ ਹੋ ਗਏ ਸੀਗੇ, ਜੋੜੇ ਵਧੀਆ ਪਏ ਸੀ ਤੇ ਮੈਂ ਸੋਚਿਆ ਵੀ ਆਪਾਂ ਤਲੇ ਲਵਾਈਏ। ਤੇ ਮੈਨੂੰ ਦੱਸ ਪਾਈ ਵੀ ਤੁਸੀਂ ਉਹ ਅੰਕਲ ਕੋਲੇ ਜਾਇਓ। ਤੁਸੀਂ ਜੇਕਰ ਕਿਸੇ ਨੇ ਤਲੇ ਲਵਾਉਣੇ ਆ, ਤੁਸੀਂ ਆਉਣਾ ਕਿੱਥੇ ਆ? ਸਿਟੀ ਥਾਣਾ, ਇਹਦੇ ਨਾਲ ਹੀ ਬਿਲਕੁਲ ਸਾਹਮਣੇ ਹੁੰਦੇ ਨੇ ਅੰਕਲ। ਇੱਧਰਲੀ ਸਾਈਡ ਜਿਹੜਾ ਆਪਣਾ ਰੇਲਵੇ ਸਟੇਸ਼ਨ, ਰੇਲਵੇ ਸਟੇਸ਼ਨ ਦੇ ਸਾਹਮਣੇ ਤੁਸੀਂ ਆ ਕੇ ਇੱਥੋਂ ਤਲੇ ਲਵਾ ਸਕਦੇ ਹੋ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਤਲੇ ਲਾਏ ਜਾਂਦੇ ਨੇ। ਤੇ ਤੁਸੀਂ ਦੇਖ ਸਕਦੇ ਹੋ, ਅੰਕਲ ਨੇ ਪਹਿਲਾਂ ਚੰਗੀ ਤਰ੍ਹਾਂ ਸਫਾਈ ਕੀਤੀ ਜੋੜਿਆਂ ਦੀ ਸੈ ਥਰੈਡੀ ਸਾਈਡ, ਫਿਰ ਉਸ ਤੋਂ ਬਾਅਦ ਜਿਹੜੇ ਉਹਨਾਂ ਨੇ ਤਲੇ ਲਾਉਣੇ ਸੀਗੇ ਉਹ ਪੱਤੇ ਜੋ ਸਾਫ਼ ਕੀਤੇ ਤੇ ਚੰਗੀ ਤਰ੍ਹਾਂ ਰੇਗਮਾਰ ਮਾਰ ਕੇ, ਤੇ ਹੁਣ ਉਸ ਤੋਂ ਬਾਅਦ ਫੈਵੀਕੋਲ ਆ ਜਿਹੜਾ ਤੇ ਉਹ ਲਾ ਰਹੇ ਨੇ ਤੇ ਪੂਰੀ ਮਜ਼ਬੂਤੀ ਦੇ ਨਾਲ ਜਿਹੜੇ ਤਲਿਆਂ ਦੇ ਉੱਪਰ। ਇੱਧਰ ਤੁਸੀਂ ਦੇਖ ਸਕਦੇ ਹੋ, ਜੋੜਿਆਂ ਦੇ ਥੱਲੇ ਵੀ ਫੈਵੀਕੋਲ ਲਾਇਆ, ਹੁਣ ਤਲੇ ਦੇ ਉੱਪਰ ਵੀ ਫੈਵੀਕੋਲ ਲਾਇਆ ਤੇ ਬਹੁਤ ਵਧੀਆ ਢੰਗ ਦੇ ਨਾਲ ਜਿਹੜੇ ਆਪਣਾ ਅੰਕਲ ਜੀ ਤਲੇ ਲਾਉਂਦੇ ਨੇ। ਜੇ ਕਿਸੇ ਨੇ ਤਲੇ ਲਵਾਉਣੇ ਹੋਣ ਜੋੜਿਆਂ ਤੇ ਤਾਂ ਤੁਸੀਂ ਜ਼ਰੂਰ ਅੰਕਲ ਨੂੰ ਮੌਕਾ ਜ਼ਰੂਰ ਦਿਓ। ਤੇ ਸਾਰੇ ਵੀਰਾਂ ਨੂੰ, ਨੇੜੇ ਨੇੜੇ ਪਿੰਡ ਵਾਲਿਆਂ ਨੂੰ ਬੇਨਤੀ ਆ, ਜਿਹੜੇ ਵੀ ਇੱਧਰ ਪਿੰਡ ਨੇੜੇ ਲੱਗਦੇ ਆ ਮਾਨਸਾ, ਜਿਹੜੇ ਵੀ ਮਾਨਸਾ ਆਉਂਦੇ ਨੇ ਤੇ ਮੌਕਾ ਜ਼ਰੂਰ ਦਿਓ ਅੰਕਲ ਨੂੰ। ਅੰਕਲ ਕੋਲੇ ਜ਼ਰੂਰ ਤੁਸੀਂ ਤਲੇ ਲਵਾਉਣ ਆਇਓ। ਤੇ ਅੰਕਲ ਦਾ ਤੁਹਾਨੂੰ ਅਸੀਂ ਦੱਸ ਹੀ ਦਿੱਤਾ ਟਿਕਾਣਾ ਕਿੱਥੇ ਆ, ਸਿਟੀ ਵਨ ਮਾਨਸਾ ਥਾਣਾ, ਇਹਦੇ ਸਾਹਮਣੇ ਬਿਲਕੁਲ ਬੈਠੇ ਨੇ। ਤੇ ਇਧਰੋਂ ਜਿਹੜਾ ਆਪਣਾ ਸਟੇਸ਼ਨ ਆ, ਸਟੇਸ਼ਨ ਦੇ ਸਾਹਮਣੇ ਤੁਸੀਂ ਆ ਕੇ ਇੱਥੋਂ ਤਲੇ ਲਵਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਅੰਕਲ ਜਿਹੜਾ ਬਹੁਤ ਸੋਹਣੇ ਤਰੀਕੇ ਦੇ ਨਾਲ ਜਿਹੜੇ ਤਲੇ ਲਾ ਰਹੇ ਨੇ। ਹਾਂਜੀ, ਅੰਕਲ ਨਾਲ ਜਦੋਂ ਗੱਲ ਕੀਤੀ ਤੇ ਆਪਾਂ ਗੱਲ ਕਰ ਰਹੇ ਹਾਂ ਅੰਕਲ ਨਾਲ, ਪੁੱਛਦੇ ਹਾਂ ਤੇ ਅੰਕਲ ਪੜ੍ਹੇ ਵੀ ਬਹੁਤ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਅੰਕਲ ਜੀ, ਜਿਵੇਂ ਤੁਸੀਂ ਇਹ ਕੰਮ ਕਰ ਰਹੇ ਹੋ, ਮੈਂ ਸੁਣਿਆ ਸੀਗਾ ਵੀ ਪੜ੍ਹੇ ਵੀ ਬਹੁਤ ਹੋ, ਤੁਸੀਂ ਕਿੰਨੇ ਪੜ੍ਹੇ ਹੋਏ ਹੋ ਜੀ?
ਮੈਂ ਉੱਨੀ ਸੌ ਅਠਾਸੀ ਦੇ ਵਿੱਚ ਐਮਐਸਸੀ ਜੀਓਗ੍ਰਾਫੀ ਕਰ ਰਿਹਾ।
ਹਾਂਜੀ, ਤੇ ਤੁਹਾਨੂੰ ਇਹ ਕਿਵੇਂ ਸ਼ੌਂਕ ਪਿਆ ਇੱਧਰਲੇ ਪਾਸੇ ਆਉਣ ਦਾ?
ਇਹ ਸਾਡਾ ਅਨੁਵੰਸ਼ਿਕ ਕਿੱਤਾ ਜੀ। ਮੇਰਾ ਮਾਂ ਪਿਤਾ ਜੀ ਵੀ ਇਹ ਕੰਮ ਕਰਦਾ ਸੀ।
ਹਾਂਜੀ।
ਬੇਰੋਜ਼ਗਾਰ ਹੋਣ ਦੇ ਕਾਰਨ, ਇੱਕ ਉਮਰ ਮੇਰੀ ਬਾਹਠ ਸਾਲ ਦੀ ਹੋ ਰਹੀ ਹੈ ਹੁਣ।
ਹਾਂਜੀ।
ਹੋਰ ਕੋਈ ਕੰਮ ਹੁੰਦਾ ਨਹੀਂ ਗਾ ਜ਼ੋਰ ਵਾਲਾ।
ਹਾਂਜੀ ਹਾਂਜੀ।
ਇਹ ਕੰਮ ਵੀ ਸੌਖਾ ਗਾ ਤੇ ਆਪਣੀ ਰੋਜੀ ਰੋਟੀ ਵੀ।
ਹਾਂਜੀ ਹਾਂਜੀ। ਤੇ ਤੁਸੀਂ ਕੋਈ ਜਿਵੇਂ ਐਮ ਐਸ ਸੀ ਕੀਤੀ ਸੀਗੀ, ਤੁਸੀਂ ਕੋਈ ਨੌਕਰੀ ਵਾਲੇ ਪਾਸੇ ਨਹੀਂ ਟਰਾਈ ਕਰਕੇ ਦੇਖੀ?
ਨਹੀਂ ਜੀ, ਮੈਂ ਕਿਤੇ ਟਰਾਈ ਨਹੀਂ ਕੀਤੀ ਨੌਕਰੀ ਵਾਲੇ ਪਾਸੇ। ਨੌਕਰੀ ਮਿਲਦੀ ਵੀ ਸੀ, ਛੋਟੀ ਮੋਟੀ ਮਿਲਦੀ ਸੀ, ਉਸ ਵਿੱਚ ਇੰਟਰਸਟ ਨਹੀਂ ਲਿਆ।
ਹਾਂਜੀ। ਠੀਕ, ਉਹ 'ਚ ਇੰਟਰਸਟ ਨਹੀਂ ਲਿਆ।
ਹਾਂਜੀ, ਅੰਕਲ ਨੇ ਦੱਸਿਆ ਵੀ ਸਾਨੂੰ ਉਸ ਟਾਈਮ ਦੇ ਵਿੱਚ ਨੌਕਰੀ ਵੀ ਮਿਲਦੀ ਸੀ, ਪਰ ਅਸੀਂ ਇੰਟਰਸਟ ਨਹੀਂ ਲਿਆ। ਸਾਡਾ ਕਹਿੰਦੇ ਇਹ ਜੱਦੀ ਕਿੱਤਾ ਗਾ, ਇਹਨਾਂ ਦੇ ਪਿਤਾ ਜੀ ਨੇ ਉਹ ਇਹਨਾਂ ਦਾ ਪਹਿਲਾਂ ਹੀ ਜੱਦੀ ਕਿੱਤਾ, ਤੁਹਾਨੂੰ ਦੱਸ ਰਹੇ ਹਾਂ ਵੀ ਪਿਤਾ ਜੀ ਵੀ ਇਹਨਾਂ ਦੇ ਇਹੀ ਕੰਮ ਕਰਦੇ ਸੀ ਅਤੇ ਬਾਕੀ ਇਹਨਾਂ ਨੂੰ ਸ਼ੌਂਕ ਸੀ ਇੱਧਰਲਾ ਕੰਮ ਕਰਨ ਦਾ ਅਤੇ ਐਮ ਐਸ ਸੀ ਕੀਤੀ ਹੋਈ ਆ ਅੰਕਲ ਦੀ। ਅਤੇ ਦੇਖੋ ਤੁਸੀਂ, ਜਿਹਨੇ ਕੰਮ ਕਰਨਾ ਗਾ, ਆਪਦਾ ਢਿੱਡ ਪਾਲਣਾ, ਰੁਜ਼ਗਾਰ ਕਰਨਾ, ਇੰਨਾ ਪੜ੍ਹ ਲਿਖ ਕੇ ਵੀ ਫਿਰ ਵੀ ਇਹਨਾਂ ਨੇ ਜਿਹੜਾ ਜੋੜੇ ਗੰਢਣ ਦਾ, ਤਲੇ ਲਾਉਣ ਦਾ ਜਿਹੜਾ ਕੰਮ ਆਪਣਾ ਜਾਰੀ ਆ ਅਤੇ ਅੱਜ ਤੁਹਾਡੇ ਸਾਹਮਣੇ ਆ। ਅਤੇ ਬਹੁਤ ਜਿਹੜੇ ਚੈਨਲ ਵਾਲੇ ਨੇ ਉਹ ਵੀ ਇਹਨਾਂ ਦੀਆਂ ਵੀਡੀਓ, ਆਪਣੇ ਅੰਕਲ ਦੀਆਂ ਵੀਡੀਓ ਬਣਾ ਕੇ ਲੈ ਕੇ ਜਾਂਦੇ ਨੇ। ਅਤੇ ਵੱਧ ਤੋਂ ਵੱਧ ਅੰਕਲ ਨੂੰ ਸਪੋਰਟ ਕਰਿਓ, ਕਿਉਂਕਿ ਜਿਹੜੀ ਪੜ੍ਹਾਈ ਆ, ਇਕੱਲਾ ਪੜ੍ਹਾਈ ਜੇ ਆਪਾਂ ਸੋਚੀਏ ਵੀ ਆ ਨੌਕਰੀਆਂ ਦੇ ਲਈ, ਜਿਹੜੀ ਨੌਕਰੀਆਂ ਕਰਦੇ ਨੇ ਉਹਨਾਂ ਨੇ ਕੀਤੀਆਂ ਹੋਈਆਂ, ਨਹੀਂ, ਇੱਥੇ ਜੋੜੇ ਗੰਢਣ ਵਾਲਿਆਂ ਨੇ ਵੀ ਬਹੁਤ ਜ਼ਿਆਦਾ ਜਿਹੜੀਆਂ ਡਿਗਰੀਆਂ ਕੀਤੀਆਂ ਹੋਈਆਂ ਨੇ, ਐਮ ਐਸ ਸੀ ਕੀਤੀਆਂ ਹੋਈਆਂ, ਫਿਰ ਵੀ ਜੋੜੇ ਗੰਢ ਰਹੇ ਨੇ। ਅਤੇ ਇੱਕ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਅਤੇ ਅੰਕਲ ਦੇ ਨਾਲ ਤੁਸੀਂ ਜ਼ਰੂਰ ਕਿਵੇਂ ਸਾਥ ਦੇਣਾ, ਤੁਸੀਂ ਅੰਕਲ ਕੋਲ ਜ਼ਰੂਰ ਆਇਆ ਕਰੋ। ਜੇਕਰ ਕਿਸੇ ਨੇ ਤਲੇ ਲਵਾਉਣੇ ਆ ਜੋੜਿਆਂ 'ਤੇ, ਤਲੇ ਜ਼ਰੂਰ ਲਵਾ ਕੇ ਲੈ ਕੇ ਜਾਓ ਅਤੇ ਜਿੱਦਾਂ ਦਾ ਅੰਕਲ ਦਾ ਕਿੱਤਾ ਗਾ ਉਸ ਹਿਸਾਬ ਦੇ ਨਾਲ ਤੁਸੀਂ ਇਹਨਾਂ ਤੋਂ ਜ਼ਰੂਰ ਕੰਮ ਕਰਵਾਇਆ ਕਰੋ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰੋ। ਅੰਕਲ ਤੁਹਾਡੇ ਸਾਹਮਣੇ ਆ, ਜਿਵੇਂ ਆਪਣੇ ਜਿਹੜੇ ਜੋੜੇ ਨੇ ਅਤੇ ਉਹ ਵਧੀਆ ਤਰੀਕੇ ਦੇ ਨਾਲ ਜਿਹੜੇ ਤਲੇ ਲਾ ਰਹੇ ਨੇ ਫੈਵਿਕਵਿਕ ਵਗੈਰਾ ਲਾ ਕੇ। ਅਤੇ ਅਸੀਂ ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਤੁਹਾਨੂੰ ਦਾ ਸਾਰੀ ਦਿਖਾਉਣੇ ਆ। ਜਿਹੜੇ ਆਪਣੇ ਅੰਕਲ ਕਹਿੰਦਾ ਵੀ ਜਿਹੜੇ ਜੋੜੇ ਨੇ ਪੂਰੇ ਸੋਹਣੇ ਚਮਕਦੇ ਬਣਾ ਦਾਂਗੇ ਧੋ ਕੇ ਵੀ। ਜੇਕਰ ਕਿਸੇ ਦੇ ਜੋੜੇ ਜ਼ਿਆਦਾ ਗੰਦੇ ਹੋ ਰਹੇ ਨੇ, ਜੇ ਧਵਾਉਣੇ ਆ ਤੁਸੀਂ, ਉਹ ਵੀ ਅੰਕਲ ਕੋਲੇ ਆ ਕੇ ਤੁਸੀਂ ਜੋੜੇ ਆਪਣੇ ਪ੍ਰੋਪਰ ਸਹੀ ਢੰਗ ਦੇ ਨਾਲ ਜਿਹੜਾ ਉਹ ਕਰਵਾ ਸਕਦੇ ਹੋ। ਅਸੀਂ ਨਾਲ ਨਾਲ ਤੁਹਾਨੂੰ ਅੰਕਲ ਦੀ ਜਿਹੜੀ ਦੋ ਹਜ਼ਾਰ ਦੋ ਦੀ ਇਹ ਅਸੀਂ ਤਸਵੀਰ ਦਿਖਾ ਰਹੇ ਹਾਂ। ਅੰਕਲ ਉੱਦਾਂ ਦੇ ਜਦੋਂ ਦੋ ਹਜ਼ਾਰ ਦੋ ਦੇ ਵਿੱਚ ਸੀਗੇ, ਇੱਦਾਂ ਦੇ ਹੁੰਦੇ ਸੀਗੇ ਅਤੇ ਸ ਇਹਨਾਂ ਨੇ ਬਾਈ ਤੇਈ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਵੀ ਪੜ੍ਹਾਇਆ ਗਾ ਅਤੇ ਆਪਾਂ ਤੁਹਾਨੂੰ ਇਹਨਾਂ ਦੇ ਮੂੰਹੋਂ ਪੁੱਛ ਕੇ ਦੱਸਾਂਗੇ। ਅਤੇ ਤੁਸੀਂ ਦੇਖ ਸਕਦੇ ਹੋ ਅੰਕਲ ਦੀ ਤਸਵੀਰ ਹੁਣ ਦੀ ਅਤੇ ਦੋ ਹਜ਼ਾਰ ਦੋ ਦੀ ਇਹ ਤਸਵੀਰ ਆ। ਅਤੇ ਜ਼ਰੂਰ ਤੁਸੀਂ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਅੰਕਲ ਨੇ ਜਿਹੜਾ ਦੇਖੋ ਆਪਣਾ ਕਿੱਤਾ ਗਾ ਇਹ ਵੀ ਨਹੀਂ ਛੱਡਿਆ ਅਤੇ ਬਾਕੀ ਇਹਨਾਂ ਨੇ ਆਪਦੀ ਜੋਬ ਦੇ ਹਿਸਾਬ ਨਾਲ ਇਹਨਾਂ ਨੇ ਪਹਿਲਾਂ ਬੱਚਿਆਂ ਨੂੰ ਵੀ ਪੜ੍ਹਾਇਆ ਗਾ। ਹਾਂਜੀ ਅੰਕਲ, ਤੁਸੀਂ ਕਿਹੜੇ ਕਿਹੜੇ ਸਕੂਲਾਂ ਦੇ ਵਿੱਚ, ਯਾਦ ਹੋਵੇ, ਕਿਹੜੇ ਕਿਹੜੇ ਸਕੂਲਾਂ ਵਿੱਚ, ਕਿੰਨੇ ਸਕੂਲਾਂ ਦੇ ਵਿੱਚ ਪੜ੍ਹਾਇਆ ਜੀ?
ਮੈਂ ਦਸ ਸਾਲ ਤਾਂ ਆਪਦਾ ਸਕੂਲ ਰੱਖਿਆ, ਗੁਰੂ ਨਾਨਕ ਪਬਲਿਕ ਸਕੂਲ ਜੀਰਾਬੱਦੀ ਹਰਿਆਣੇ ਦੇ ਵਿੱਚ।
ਹਾਂਜੀ।
ਉਸ ਤੋਂ ਬਾਅਦ ਫਿਰ ਮੂਸੇ ਸਕੂਲ ਦੇ ਵਿੱਚ ਲਾਏ ਕਈ ਸਾਲ।
ਹਾਂਜੀ।
ਫਿਰ ਖੱਤਾ ਮਾਲੋਕਾ।
ਹਾਂਜੀ।
ਉਸ ਤੋਂ ਬਾਅਦ ਜੀ ਬਹਿਣੀਵਾਲ ਵੀ।
ਹਾਂਜੀ।
ਤੇ ਹਰਿਆਣੇ ਦੇ ਵਿੱਚ ਕਈ ਸਕੂਲਾਂ ਦੇ ਵਿੱਚ ਪੜ੍ਹਾ ਕੇ ਆਏ।
ਹਾਂਜੀ ਹਾਂਜੀ।
ਖਾਸਪੁਰ ਹੋ ਗਿਆ, ਹੜੌਲੀ ਆ ਹੋ ਗਿਆ, ਜੀਰਾਬੱਦੀ ਹੋ ਗਿਆ।
ਹਾਂਜੀ। ਹਾਂਜੀ।
ਤੇ ਬੱਚੇ ਵੀ ਮੈਂ ਬਹੁਤ ਪਾਸ ਕਰਾਏ ਜੀ, ਆਪਣਾ ਟੈਟ ਸੌ ਪਰਸੈਂਟ ਆਉਣਾ।
ਓਕੇ ਜੀ।
ਇੱਕ ਅੰਕਲ, ਤੁਸੀਂ ਆਪਣਾ ਨਾਮ ਦੱਸੋ।
ਨਾਮ ਗੁਰਮੇਲ ਸਿੰਘ।
ਗੁਰਮੇਲ ਸਿੰਘ ਜੀ?
ਹਾਂਜੀ।
ਠੀਕ ਹੈ ਜੀ, ਅੰਕਲ ਦਾ ਨਾਮ ਗੁਰਮੇਲ ਸਿੰਘ। ਤੇ ਉਹ ਉਹਨਾਂ ਨੂੰ ਅਸੀਂ ਇੱਕ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਉਹਨਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਅੰਕਲ ਦੇ ਕੋਲ ਬੱਚੇ ਪੜ੍ਹੇ ਸੀਗੇ ਸਟੂਡੈਂਟ, ਤੇ ਹੁਣ ਤਾਂ ਉਹ ਵੀ ਕਾਫੀ ਉਮਰ ਦੇ ਏਜ ਦੇ ਹੋ ਗਏ ਹੋਣਗੇ, ਕੋਈ ਸਰਕਾਰੀ ਨੌਕਰੀ ਤੇ ਲੱਗਿਆ ਹੋਣਾ, ਕੋਈ ਅਲੱਗ-ਅਲੱਗ ਕਿਤੇ ਕਿਤੇ ਕੰਮ ਕਰਦੇ ਹੋਣਗੇ। ਤੇ ਤੁਹਾਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਆਹ ਜਿਹੜੀ ਫੋਟੋ ਆ, ਤੁਸੀਂ ਇਹਨਾਂ ਨੂੰ ਪਛਾਣ ਕੇ ਜ਼ਰੂਰ ਦੱਸਿਓ ਵੀ ਤੁਸੀਂ ਇਹਨਾਂ ਕੋਲ ਕਿਹੜੇ ਕਿਹੜਿਆਂ ਨੇ ਜਿਹੜਾ ਡਿਗਰੀ ਕੀਤੀ ਆ ਜਾਂ ਪੜ੍ਹੇ ਨੇ। ਤਾਂ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਤੁਸੀਂ ਦੇਖ ਸਕਦੇ ਹੋ ਅੰਕਲ ਪੜ੍ਹਾਉਣ ਦੇ ਬਾਵਜੂਦ ਉਸ ਤੋਂ ਬਾਅਦ ਵੀ ਫਿਰ ਵੀ ਜਿਹੜਾ ਆਪਣੇ ਜੋੜੇ ਗੰਢਣ ਦਾ ਕਿੱਤਾ ਕੀਤਾ। ਤੇ ਤੁਸੀਂ ਆਉਣਾ ਗਾ, ਤੁਹਾਨੂੰ ਅਸੀਂ ਪਹਿਲਾਂ ਵੀ ਦੱਸ ਰਹੇ ਹਾਂ ਵੀਡੀਓ ਦੇ ਵਿੱਚ, ਵਨ ਸਿਟੀ ਆਪਣਾ ਮਾਨਸਾ ਥਾਣੇ ਦੇ ਅੱਗੇ ਜੋ ਅੰਕਲ ਨੇ ਇੱਥੇ ਹੁੰਦੇ ਨੇ, ਤੁਸੀਂ ਇੱਥੇ ਜ਼ਰੂਰ ਪਹੁੰਚਿਆ ਕਰੋ। ਤੇ ਇੱਧਰੋਂ ਜਿਹੜਾ ਆਪਣਾ ਬੱਸ ਸਟੈਂਡ ਆ, ਆ ਸੌਰੀ ਰੇਲਵੇ ਸਟੇਸ਼ਨ, ਉਹਦੇ ਸਾਹਮਣੇ ਅੰਕਲ ਹੁੰਦੇ ਨੇ, ਤੇ ਤੁਸੀਂ ਜ਼ਰੂਰ ਸਾਰਿਆਂ ਨੇ ਮੌਕਾ ਦੇਣਾ। ਤੇ ਮੈਨੂੰ ਬਹੁਤ ਵਧੀਆ ਲੱਗਿਆ ਅੰਕਲ ਦੀਆਂ ਗੱਲਾਂ ਸੁਣ ਕੇ। ਨਾਲ ਨਾਲ ਮੈਂ ਜੋੜੇ ਗੰਢਾ ਰਿਹਾ ਸੀਗਾ, ਆਪਣੇ ਤਲੇ ਲਵਾ ਰਿਹਾ ਸੀ ਜੋੜਿਆਂ ਤੇ। ਤੇ ਕਿੱਤਾ ਵੀ ਤੁਸੀਂ ਦੇਖ ਸਕਦੇ ਹੋ, ਨਹੀਂ ਹਰ ਇੱਕ ਬੰਦਾ ਜੋੜੇ ਗੰਢਣ ਵਾਲੇ ਨੂੰ ਕਹਿ ਦਿੰਦਾ ਵੀ ਯਾਰ ਕਿੰਨਾ ਕੁ ਪੜ੍ਹਿਆ ਹੋਊਗਾ। ਤੁਹਾਡੇ ਸਾਹਮਣੇ ਆ, ਕਿਸੇ ਟਾਈਮ ਦੇ ਵਿੱਚ ਇਹ ਟੀਚਰ ਵੀ ਸੀਗੇ, ਕਿਉਂਕਿ ਇਹਨਾਂ ਨੇ ਕਿੰਨੇ ਬਾਈ ਸਕੂਲਾਂ ਦੇ ਵਿੱਚ ਹੀ ਇਹਨਾਂ ਨੇ ਇੱਕੀ ਬਾਈ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਵੀ, ਤੇ ਪੜ੍ਹਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜਾ ਜੋੜੇ ਗੰਢਣ ਦਾ ਉਸ ਤੋਂ ਬਾਅਦ ਜਿਹੜਾ ਆਪਣਾ ਇਹਨਾਂ ਨੇ ਕਿੱਤਾ ਰੱਖਿਆ, ਕਿਉਂਕਿ ਇਹਨਾਂ ਨੇ ਆਪ ਹੀ ਜਿਹੜੀ ਕੋਈ ਸਰਕਾਰੀ ਨੌਕਰੀ ਨਹੀਂ ਲਈ ਸੀਗੀ। ਤੇ ਸਾਰੀ ਵੀਡੀਓ ਨੂੰ ਤੁਸੀਂ ਦੇਖਦੇ ਰਹੋ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਆਪਣਾ ਜੋੜਿਆਂ ਦਾ ਕੰਮ ਕਰ ਰਹੇ ਨੇ ਤੁਹਾਡੇ ਤੱਕ ਅਸੀਂ ਵੀਡੀਓ ਸਾਰੀ ਪਹੁੰਚਾਈਏ। ਅੰਕਲ ਨਾਲ ਅਸੀਂ ਗੱਲ ਕੀਤੀ ਤੇ ਅੰਕਲ ਨੇ ਆਪਣੀ ਸਾਰੀ ਜਿਹੜੀ ਸਟੋਰੀ ਦੱਸੀ, ਤੇ ਤੁਹਾਨੂੰ ਅਸੀਂ ਦੱਸਦੇ ਹਾਂ, ਵਿੱਚ ਆਪਾਂ ਗੱਲਾਂ ਕਰਦੇ ਹਾਂ ਨਾਲ ਦੇ, ਤੁਸੀਂ ਦੇਖ ਸਕਦੇ ਹੋ ਜਿਵੇਂ ਨਾਲ ਕੰਮ ਕਰ ਰਹੇ ਨੇ। ਤੇ ਅੰਕਲ ਨੇ ਦੱਸਿਆ ਕਿਉਂਕਿ ਇਹਨਾਂ ਨੇ ਜਦੋਂ ਅੱਠਵੀਂ ਪਾਸ ਕੀਤੀ ਉਦੋਂ ਇਹਦੇ ਅੰਕਲ ਦੀਆਂ ਭੈਣਾਂ ਦਾ ਮੈਰਿਜ ਸੀ, ਵਿਆਹ ਹੋਇਆ ਸੀਗਾ। ਤੇ ਉਦੋਂ ਸਮੇਂ ਇੱਦਾਂ ਦਾ ਹੁੰਦਾ ਸੀਗਾ, ਕਿਉਂਕਿ ਜਿਹੜੇ ਵੱਡੇ ਬਜ਼ੁਰਗ ਸੀਗੇ ਉਹਨਾਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ ਸੀ। ਹੁਣ ਦਾ ਯੁੱਗ ਆ ਜਿਹੜਾ ਅਤੇ ਉਦੋਂ ਦਾ ਦਿਨ ਰਾਤ ਦਾ ਬਾਹਲਾ ਫਰਕ ਆ। ਅਤੇ ਉਦੋਂ ਕੀ ਹੋਇਆ ਸੀਗਾ, ਉਦੋਂ ਜਦੋਂ ਅੰਕਲ ਨੇ ਅੱਠਵੀਂ ਪਾਸ ਕੀਤੀ, ਅੱਠਵੀਂ ਪਾਸ ਕਰਨ ਤੋਂ ਬਾਅਦ ਅੰਕਲ ਨੂੰ ਕਿਸੇ ਨਾਲ ਉਹਨੂੰ ਨੌਕਰ ਰਲਾ ਦਿੱਤਾ, ਪਾਲੀ ਕਹਿ ਦਿੰਦੇ ਜਿਵੇਂ ਆਪਾਂ। ਅਤੇ ਅੰਕਲ ਕੋਲ ਜਦੋਂ ਪਾਲੀ ਰਲਾ ਦਿੱਤਾ, ਅੰਕਲ ਕੋਲ ਇੱਕ ਇੱਦਾਂ ਦਾ ਟੀਚਰ ਆਇਆ। ਟੀਚਰ ਨੇ ਉਹਨੇ ਕਿਹਾ ਵੀ ਤੁਸੀਂ ਹਟ ਕੇ ਮੇਰੇ ਕੋਲ ਆਓ, ਅਤੇ ਉਹਨਾਂ ਨੇ ਹਟ ਕੇ ਇਹਨਾਂ ਨੂੰ ਪੜ੍ਹਾਇਆ ਹਟਵਾ ਕੇ ਉੱਥੋਂ। ਅਤੇ ਉਸ ਤੋਂ ਬਾਅਦ ਅੰਕਲ ਨੇ ਗੱਲਬਾਤ ਕੀਤੀ, ਦੱਸੀ ਜਦੋਂ, ਕਹਿੰਦਾ ਅੱਜ ਸਾਡਾ ਉਸ ਜਿਹੜੇ ਮਾਸਟਰ ਸੀਗੇ, ਟੀਚਰ ਸੀਗੇ, ਕਹਿੰਦਾ ਉਹ ਸਾਡੇ ਹੁਣ ਟੀਚਰ ਨਹੀਂ ਰਹੇ ਸੀ। ਉਦੋਂ ਬਾਅਦ ਕਹਿੰਦਾ ਇੱਕ ਮੇਰੇ ਪਿਤਾ ਸਮਾਨ ਸੀਗੇ ਅਤੇ ਕਹਿੰਦਾ ਜਿਵੇਂ ਸਾਡੇ ਮਾਤਾ ਪਿਤਾ ਦਾ ਆਪਣਾ ਕਾਰੋਬਾਰ ਹੁੰਦਾ ਸਾਰਾ ਆਪਾਂ ਪਰਿਵਾਰ ਦੇ ਵਿੱਚ ਵਰਤਦੇ ਹਾਂ, ਉਸ ਹਿਸਾਬ ਨਾਲ ਵਰਤਦੇ ਨੇ। ਅਤੇ ਜਦੋਂ ਵੀ ਮੇਰੇ ਬੱਚਿਆਂ ਦੀ ਕੋਈ ਮੈਰਿਜ ਹੋਈ ਤਾਂ ਉਹਨਾਂ ਨੇ ਸਾਡੇ ਨਾਲ ਹੈਲਪ ਕੀਤੀ, ਉਸੇ ਤਰ੍ਹਾਂ ਸਾਰਾ ਕੁਛ ਵਰਤ ਵਰਤੇਵਾ ਗਾ। ਅਤੇ ਹੁਣ ਉਹ ਇਸ ਟਾਈਮ ਅੰਕਲ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਅੰਕਲ, ਉਹ ਹੁਣ ਇਸ ਟਾਈਮ ਕਿੱਥੇ ਰਹਿੰਦੇ ਨੇ ਜੀ ਮਾਸਟਰ?
ਰਤੀਏ ਦੇ ਕੋਲ ਆ ਜੀ ਢਾਣੀ।
ਹਾਂਜੀ, ਉਹ ਮਾਸਟਰ ਦਾ ਨਾਮ ਕੀ ਨਾਮ ਸੀਗਾ ਜੀ?
ਗੋਪਾਲ ਸਿੰਘ ਭੁੱਲਰ।
ਗੋਪਾਲ ਸਿੰਘ ਭੁੱਲਰ। ਸਾਡੇ ਮਾਸਟਰ ਜੀ ਗੋਪਾਲ ਸਿੰਘ ਭੁੱਲਰ ਦਾ ਅਸੀਂ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ ਅਤੇ ਅਸੀਂ ਵੀ ਦਿਲੋਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਜਦੋਂ ਉਹ ਕਿਸੇ ਟਾਈਮ ਦੇ ਵਿੱਚ, ਉਹਨਾਂ ਟਾਈਮਾਂ ਦੇ ਵਿੱਚ ਅੰਕਲ 'ਤੇ ਤਰਸ ਖਾ ਕੇ ਇਹਨਾਂ ਨੂੰ ਪੜ੍ਹਾਇਆ ਅਤੇ ਉਸ ਤੋਂ ਬਾਅਦ ਪੜ੍ਹਾਉਣ ਤੋਂ ਬਾਅਦ ਇਹਨਾਂ ਨੇ ਐਮ ਐਸ ਸੀ ਕੀਤੀ ਅਤੇ ਬੱਚਿਆਂ ਨੂੰ ਪੜ੍ਹਾਇਆ ਵੀ, ਟੀਚਰ ਬਣੇ। ਅਤੇ ਅੰਕਲ ਦੀ ਇੱਕ ਵੱਡੀ ਇਸ ਗੱਲ 'ਤੇ ਆਪਾਂ ਗੱਲ ਕਰੀਏ ਤਾਂ ਜੋ ਇਹਨਾਂ ਨੂੰ ਨੌਕਰੀ ਮਿਲਦੀ ਸੀ ਛੋਟੀ ਮੋਟੀ, ਸਾਰੀਆਂ ਮਿਲਦੀਆਂ ਸੀਗੀਆਂ, ਪਰ ਅੰਕਲ ਕਹਿੰਦਾ ਮੈਂ ਨੌਕਰੀ ਨਹੀਂ ਲਈ। ਅਤੇ ਤੁਸੀਂ ਦੇਖ ਸਕਦੇ ਹੋ, ਪਰ ਅੰਕਲ ਨੇ ਨੌਕਰੀ ਕਿਹੜੀ ਲਈ? ਆਹ ਜੁੱਤੇ ਗੰਢਣ ਦੀ, ਇਹ ਸੇਵਾ ਕਰਨ ਦੀ, ਸਾਰਿਆਂ ਨਾਲੋਂ ਵੱਡੀ ਸੇਵਾ ਹੈਗੀ, ਕਿਉਂਕਿ ਜਿੰਨੇ ਵੀ ਇੱਥੇ ਵੀਰ ਅੰਕਲ ਕੋਲ ਆਉਂਦੇ ਨੇ, ਕੋਈ ਤਲੇ ਲਵਾਉਣ ਆਉਂਦਾ, ਕੋਈ ਜੋੜੇ ਗੰਢਾਉਣ ਆਉਂਦਾ, ਪਹਿਲਾਂ ਉਹਨਾਂ ਦੇ ਜਿਹੜੇ ਜੋੜੇ ਨੇ ਉਹਨਾਂ ਨੂੰ ਛੂੰਹਦੇ ਨੇ। ਹਰ ਇੱਕ ਦੇ ਇੱਕ ਐਂ ਮੰਨ ਲਓ ਵੀ ਪੈਰੀਂ ਹੱਥ ਹੀ ਲੱਗ ਜਾਂਦੇ ਨੇ, ਇੱਕ ਚਰਨੀ ਲੱਗ ਜਾਂਦੇ ਨੇ ਜਿਹੜੇ ਜੋੜੇ ਨੇ। ਆਪਾਂ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ, ਉੱਥੇ ਆਪਾਂ ਜੋੜੇ ਸਾਫ਼ ਕਰਦੇ ਹਾਂ ਅਤੇ ਇੱਥੇ ਅੰਕਲ ਹਰ ਰੋਜ਼ ਹਰ ਇੱਕ ਦੇ ਜੋੜੇ ਸਾਫ਼ ਕਰਦੇ ਨੇ। ਅਤੇ ਅੰਕਲ ਜੀ, ਕੋਈ ਵਿਚਾਰ ਹੋਰ ਤੁਹਾਡੇ?
ਬਸ ਵਿਚਾਰ ਮੇਰੇ ਤੇ ਇਹ ਆ ਵੀ ਇੱਕ ਤਾਂ ਜਨਮ ਦੇਣ ਵਾਲਾ ਜਿਹੜਾ ਮਾਂ ਬਾਪ ਆ, ਉਹਦੀ ਵੱਧ ਤੋਂ ਵੱਧ ਸੇਵਾ ਕਰੋ।
ਹਾਂਜੀ।
ਜਿੰਨਾ ਹੋ ਸਕੇ ਆਪਣੀ ਧੀ ਭੈਣ ਦੀ ਇੱਜ਼ਤ ਦੇ ਸਾਂਝੇ ਰਹੋ।
ਹਾਂਜੀ।
ਚੋਰੀ ਚੁਗਲੀ ਝੂਠ ਨਾ ਕਰੋ ਬਸ।
ਸਹੀ ਗੱਲ ਹੈ ਜੀ।
ਨਸ਼ੇ ਵੱਲ ਨਾ ਕਰੋ।
ਹਾਂਜੀ ਹਾਂਜੀ ਵੀਰੋ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇੱਦਾਂ ਦੇ ਜਿਹੜੇ ਜਿਵੇਂ ਸਾਨੂੰ ਅੰਕਲ ਮਿਲਦੇ ਆ ਸਮਾਜ ਦੇ ਵਿੱਚ, ਅਤੇ ਮੈਨੂੰ ਬਹੁਤ ਵਧੀਆ ਗੱਲਾਂ ਲੱਗੀਆਂ ਅਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਅਤੇ ਮੈਂ ਬਕਾਇਦਾ ਅੱਜ ਅੰਕਲ ਦਾ ਨੰਬਰ ਵੀ ਸੇਵ ਕਰ ਲਿਆ ਆਪਦੇ ਕੋਲ, ਕਿਉਂਕਿ ਹਰ ਇੱਕ ਬੰਦਾ ਨਹੀਂ ਇੱਦਾਂ ਦਾ ਮਿਲਦਾ। ਜਿਹੜਾ ਆਪਾਂ ਨੂੰ ਬੰਦਾ ਵਧੀਆ ਮਿਲਦਾ ਅਤੇ ਉਹਦੇ ਨਾਲ ਅਟੈਚਮੈਂਟ ਜ਼ਰੂਰ ਲਿਆ ਕ ਰਿਹਾ ਕਰੋ, ਕਿਉਂਕਿ ਸਿੱਖਣ ਨੂੰ ਆਪਾਂ ਨੂੰ ਹਰ ਇੱਕ ਥਾਂ ਦੇ ਵਿੱਚੋਂ ਕੁਝ ਨਾ ਕੁਝ ਮਿਲਦਾ ਗਾ, ਪਰ ਆਪਾਂ ਗੌਰ ਨਹੀਂ ਕਰਦੇ। ਅਤੇ ਅੰਕਲ ਦੀਆਂ ਤੁਸੀਂ ਗੱਲਾਂ ਸਾਰੀਆਂ ਸਟੋਰੀਆਂ ਇਸ ਵੀਡੀਓ ਦੇ ਰਾਹੀਂ ਜ਼ਰੂਰ ਸੁਣਿਓ। ਅਤੇ ਅੰਕਲ ਹੋਰੀ ਆਪਣੀ ਜਿਹੜੀ ਸਰਕਾਰੀ ਨੌਕਰੀ ਨੂੰ ਵੀ ਛੱਡ ਕੇ ਅਤੇ ਇਹਨਾਂ ਨੇ ਟੀਚਰ ਵੀ ਰਹੇ, ਬੱਚਿਆਂ ਨੂੰ ਬਾਈ ਸਕੂਲਾਂ ਦੇ ਵਿੱਚ ਪੜ੍ਹਾਇਆ ਵੀ ਅਤੇ ਪੜ੍ਹਾ ਲਿਖ ਕੇ ਉਦੋਂ ਬਾਅਦ ਬੱਚਿਆਂ ਨੂੰ ਪਾਸ ਵੀ ਕਰਵਾਇਆ ਅਤੇ ਬਹੁਤ ਜ਼ਿਆਦਾ ਮਿਹਨਤ ਕੀਤੀ। ਅਤੇ ਆਪ ਖੁਦ ਉਸ ਤੋਂ ਬਾਅਦ ਪੈਂਤੀ ਸਾਲ ਹੋ ਗਏ ਜੀ, ਹਾਂਜੀ, ਆਪ ਇਹਨਾਂ ਨੂੰ ਅੰਕਲ ਨੂੰ ਪੈਂਤੀ ਸਾਲ ਹੋ ਗਏ ਨੇ ਜਿਹੜੇ ਇਸ ਕੰਮ ਦੇ ਵਿੱਚ, ਜਿਹੜਾ ਇਹਨਾਂ ਦਾ ਜੱਦੀ ਕਿੱਤਾ ਸੀਗਾ ਉਸ ਦੇ ਨਾਲ ਜੁੜਿਆ ਹੋਇਆ। ਤੇ ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰੋ ਤੇ ਕਮੈਂਟ ਜ਼ਰੂਰ ਕਰਿਓ। ਕਮੈਂਟਾਂ ਦੇ ਵਿੱਚ ਅੰਕਲ ਬਾਰੇ ਜ਼ਰੂਰ ਦੱਸਿਓ ਤੇ ਪ੍ਰਮਾਤਮਾ ਇਹਨਾਂ ਨੂੰ ਮਿਹਰ ਭਰਿਆ ਹੱਥ ਰੱਖੇ ਪ੍ਰਮਾਤਮਾ ਇਹਨਾਂ ਤੇ, ਤੇ ਇਹਨਾਂ ਦੇ ਘਰ ਦੇ ਉੱਪਰ ਤੰਦਰੁਸਤੀ ਰੱਖੇ। ਤੇ ਸਾਰਿਆਂ ਨੂੰ ਅਸੀਂ ਫੇਰ ਦੁਬਾਰੇ ਬੇਨਤੀ ਕਰਦੇ ਹਾਂ ਵੀ ਅੰਕਲ ਦੇ ਲਈ ਜ਼ਰੂਰ ਤੁਸੀਂ ਕਮੈਂਟ ਤੇ ਲਾਈਕ ਜ਼ਰੂਰ ਕਰਿਓ। ਐਦਾਂ ਦੇ ਬੰਦੇ ਹੁੰਦੇ ਨੇ ਜਿਹੜੇ ਤਾਂ ਅਸੀਂ ਆਪਾਂ ਨੂੰ ਹਰ ਇੱਕ ਗੱਲਾਂ ਦੇ ਵਿੱਚੋਂ ਸਿੱਖਣ ਨੂੰ ਗੱਲਾਂ ਮਿਲਦੀਆਂ ਨੇ ਤੇ ਅੱਗੇ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਗੱਲਾਂ ਜਿਹੜੀਆਂ ਇਹ ਕੰਮ ਆਉਣ ਵਾਲੀਆਂ ਨੇ। ਧੰਨਵਾਦ ਜੀ, thank you.